ਵਿੱਚ ਮਾ ਮੋਹਾਲੀ ਜ਼ਿਲ੍ਹੇ ਕੇ ਅੰਦਰ, ਸੋ ਰਾਜਪੁਰਾ, ਬਨੂੜ, ਜ਼ੀਰਕਪੁਰ, ਸਾਰੇ ਬਹੁਤ ਤੇਜ਼ ਹਨੇਰੀਆਂ ਚੱਲੀਆਂ। ਸੋ ਤੂਫਾਨ ਆਇਆ ਪੂਰਾ, ਤੇ ਤੂਫਾਨ ਤੇ ਬਾਅਦ ਜਿਹੜਾ ਮੌਸਮ ਹੈਗਾ ਬੜਾ ਠੰਡਾ ਹੋ ਗਿਆ। ਪਰ ਤੂਫਾਨ ਤੇ ਪਹਿਲਾਂ ਕੇ ਜਿਹੜੇ ਹਾਲਾਤ ਤੇ, ਤੂਫਾਨ ਕੇ ਦੌਰਾਨ, ਤੂਫਾਨ ਤੋਂ ਬਾਅਦ, ਤੂਫਾਨ ਕੇ ਸਮੇਂ, ਸੋ ਜਿਹੜਾ ਹਾਲਾਤ ਰਹੇ ਹੈਗੇ ਬੜੇ ਖਤਰਨਾਕ। ਤੂਫਾਨ ਤੇ ਪਹਿਲਾਂ ਅੱਜ ਬਹੁਤ ਜ਼ਿਆਦਾ ਗਰਮੀ ਤੀ। ਸੋ ਜੇ ਆਪਾਂ ਦੇਖੇਂਗੇ ਤਾਂ ਗਰਮੀ ਕੇ ਹਾਲਾਤ ਬਹੁਤ ਹੀ ਖਤਰਨਾਕ। ਪਰ ਜਿਸ ਟਾਈਮ ਤੂਫਾਨ ਆਇਆ ਹੈਗਾ, ਉਸ ਟਾਈਮ ਜਿਹੜਾ ਹਾਲਾਤ ਹੈਗੇ ਆ ਕਾਫੀ ਗੰਭੀਰ ਹੋ ਗਏ। ਦਰਖਤ ਗਿਰਨੇ ਵਰਗੇ ਹੋ ਗਏ, ਮਿੱਟੀ ਜਿਹੜੀ ਅੰਬਰਾਂ ਕੇ ਅੰਦਰ ਚੜ੍ਹ ਗਈ, ਧੂੜ ਮਿੱਟੀ ਨੇ ਬਹੁਤ ਮਾੜੇ ਹਾਲਾਤ ਕਰ ਦਿਏ ਤੇ। ਪਰ ਇਬ ਜਾਂ ਜਿਹੜਾ ਸ਼ਾਮ ਕਾ ਮਾਹੌਲ ਹੈਗਾ ਪਿੰਡਾਂ ਕਾ, ਉਹ ਬੜਾ ਖੂਬਸੂਰਤ ਹੈਗਾ। ਮੀਂਹ ਤੇ ਬਾਅਦ ਹਲਕੇ ਜਿਹੇ ਛਿੱਟੇ ਪਏ ਹੈਗੇ ਤੂਫਾਨ ਤੇ ਬਾਅਦ, ਤੇ ਇਸ ਟਾਈਮ ਮੌਸਮ ਬੜਾ ਸੋਹਣਾ ਬਣਿਆ ਹੋਇਆ ਹੈਗਾ। ਸੋ ਥਮੇ ਜਿੱਧਰ ਜਿੱਧਰ ਵੀ ਕਹੀਂ ਦੇਖੇ ਹੈਗੇ ਆ ਤਾਂ ਇਸਕਾ ਆਨੰਦ ਲੈ ਸਕਾਂ ਇਸ ਟਾਈਮ। ਬੋਲ, ਕਿਆ ਕਹਿ ਰਿਹਾ? ਬੋਲੋ।
ਝੰਡਾ ਹਿੱਲੇਗਾ।
ਝੰਡਾ, ਹਾਂ, ਸੋ ਝੰਡਾ ਵੀ ਹਿੱਲੇਗਾ ਏ। ਸੋ ਤੁਹਾਨੂੰ ਦਿਖਾਵਾਂ ਹੈਗੇ ਆ ਕੈਸਾ ਪਿੰਡਾਂ ਕਾ ਮਾਹੌਲ ਹੈਗਾ। ਸੋ ਪੁਆਧ ਕੀ ਧਰਤੀ ਕੇ ਉੱਪਰ ਕੁਦਰਤ ਹੋਈ ਪਹਿਲਾਂ ਮਿਹਰਬਾਨ ਤਾਂ ਬਾਅਦ ਮਾ ਹੋਈ ਹੈਗੀ ਹੈ। ਪਹਿਲਾਂ ਤਾਂ ਕਹਿਰਬਾਨ ਹੋਈ ਵੀ ਹੈਗੀ ਕਈ ਦਿਨਾਂ ਤੇ। ਗਰਮੀ ਕਾ ਜਿਹੜਾ ਪ੍ਰਕੋਪ ਹੈਗਾ ਉਹ ਇੰਨਾ ਜ਼ਿਆਦਾ ਵਧਿਆ ਵਾ ਕਿ ਦੁਪਹਿਰੇ ਮਾ ਬੰਦਾ ਕਹੀਂ ਜਾ ਨਹੀਂ ਆ ਸਕਦਾ। ਪਰ ਇਬ ਜਾਂ ਇਸ ਟਾਈਮ ਜਿਹੜਾ ਸਮਾਂ ਹੈਗਾ 7, 6, 7 ਵੱਜ ਗਏ। ਸੋ ਇਸ ਟਾਈਮ ਜਿਹੜਾ ਮਾਹੌਲ ਹੈਗਾ ਬੜਾ ਠੰਡਾ ਬਣ ਗਿਆ, ਸ਼ਾਮ ਕਾ ਮਾਹੌਲ ਬਹੁਤ ਖੂਬਸੂਰਤ ਹੋ ਗਿਆ। ਤੇ ਉੱਧਰ ਤੇ ਆਪਾਂ ਨੂੰ ਦਿਖੇਂਗੀਆਂ, ਪਰਾਂ ਤੇ ਆਪਾਂ ਦੇਖ ਸਕਾਂ ਕਿ ਜਿਹੜੀਆਂ ਕਣਕਾਂ ਹੈਗੀਆਂ ਲਗਭਗ ਸਾਰੀਆਂ ਕੱਟੀਆਂ ਗਈਆਂ। ਸੋ ਫਸਲ ਪਾਣੀ ਜਿਹੜਾ ਹੈਗਾ ਲਗਭਗ ਤੂੜੀਆਂ ਵੀ ਚੱਕ ਲਈਆਂ। ਉਰੇ ਦੇ ਖੇਤ ਨਜ਼ਰ ਆਵੇਂਗੇ ਥੋੜ੍ਹੇ ਥੋੜ੍ਹੇ, ਥੋੜ੍ਹੇ ਥੋੜ੍ਹੇ। ਸੋ ਖੇਤਾਂ ਦਾ ਜਿਹੜਾ ਮੌਸਮ ਹੈਗਾ ਉਹ ਸੁਹਾਵਣਾ ਹੀ ਕਹੇਂਗੇ। ਫਸਲ ਕਣਕ ਸਾਂਭੀ ਗਈ, ਤੂੜੀ ਸਾਂਭੀ ਗਈ ਤੇ ਉਸ ਤੇ ਬਾਅਦ ਜਿਹੜੀ ਬਾਰਿਸ਼ ਹੈਗੀ ਆ ਉਹ ਹੋਈ ਅੱਜ। ਸੋ ਨਿਆਣੇ ਮੌਜਾਂ ਮਾਰ ਰਹੇ ਹੈ। ਸੋ ਥਮੇ ਵੀ ਕਮੈਂਟ ਕਰਕੇ ਦੱਸ ਸਕਾਂ ਕਿ ਕਿੱਥੇ ਕਿੱਥੇ ਅੱਜ ਬਾਰਿਸ਼ ਹੋਈ ਹੈਗੀ ਹੈ। ਸੋ ਪੰਜਾਬ ਕੇ ਹੋਰ ਕਿਹੜੇ ਕਿਹੜੇ ਖੇਤਰ ਕੇ ਅੰਦਰ ਤੂਫਾਨ ਆਇਆ ਤੇ ਕਿੱਥੇ ਕਿੱਥੇ ਬਾਰਿਸ਼ ਹੋਈ ਹੈਗੀ ਹੈ। ਸੋ ਪੰਛੀ ਵੀ ਹਵਾ ਕੇ ਅੰਦਰ ਝੂਮਦੇ ਫਿਰ ਰਹੇ ਹੈ। ਸੋ ਇੱਕ ਛੋਟਾ ਜਿਹਾ ਪੰਛੀ ਇੱਧਰ ਵੀ ਖੜਿਆ ਹੈਗਾ। ਉਹ ਨੋ, ਗੰਦੀ ਬਾਤ। ਸੋ ਪੰਛੀਆਂ ਦੀ ਸੋਹਣੀਆਂ ਸੋਹਣੀਆਂ ਆਵਾਜ਼ਾਂ ਆਣੀਆਂ ਸ਼ੁਰੂ ਹੋ ਗਈਆਂ।